ਕਪੂਰਥਲਾ ਦੇ ਸੁਲਤਾਨਪੁਰ ਰੋਡ ਤੇ ਸਥਿਤ ਇੱਕ ਹੋਟਲ ਪਰਿਸਰ ਵਿੱਚ ਚੱਲ ਰਹੇ ਵਿਆਹ ਸਮਾਰੋਹ ਦੇ ਦੌਰਾਨ ਗਹਿਣੇ ਨਾਲ ਭਰਿਆ ਬੈਗ ਚੋਰਾਂ ਦੁਆਰਾ ਉਡਾਏ ਜਾਣ ਦੀ ਘਟਨਾ ਘਟੀ ਹੈ, ਜਿਸ ਬੈਗ ਵਿੱਚ ਕਿ ਲਗਭਗ 25 ਤੋਲੇ ਦੇ ਸੋਨੇ ਦੇ ਗਹਿਣੇ ਸੀ। ਸੂਟ ਬੂਟ ਪਾ ਕੇ ਆਏ ਚੋਰਾਂ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਅਗਿਆਤ ਲੋਕਾਂ ਦੇ ਖਿਲਾਫ ਐਫਆਈਆਰ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਲੜਕੇ ਇੱਕ ਬਿਨਾਂ ਨੰਬਰ ਦੇ ਆਟੋ ਵਿੱਚ ਆਏ ਸੀ। ਸਾਰੇ ਇਸ ਪ੍ਰੋਗਰਾਮ ਵਿੱਚ ਸੂਟ ਬੂਟ ਪਹਿਨ ਕੇ ਸ਼ਾਮਲ ਹੋਏ ਸੀ, ਜਿਸ ਤਰ੍ਹਾਂ ਕਿ ਕੋਈ ਰਿਸ਼ਤੇਦਾਰ ਹੋਣ। ਉੱਥੇ ਹੀ ਲੜਕੇ ਵਾਲਿਆਂ ਦਾ ਪਰਿਵਾਰ ਦਿੱਲੀ ਤੋਂ ਆਇਆ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਇਹ ਰਿਸ਼ਤੇਦਾਰ ਹੋਣਗੇ। ਕਪੂਰਥਲਾ ਦੇ ਸੁਲਤਾਨਪੁਰ ਰੋਡ ਤੇ ਸਥਿਤ ਇੱਕ ਹੋਟਲ ਪਰਿਸਰ ਵਿੱਚ ਚੱਲ ਰਹੇ ਵਿਆਹ ਸਮਾਰੋਹ ਦੇ ਦੌਰਾਨ ਗਹਿਣੇ ਨਾਲ ਭਰਿਆ ਬੈਗ ਚੋਰਾਂ ਦੁਆਰਾ ਉਡਾਏ ਜਾਣ ਦੀ ਘਟਨਾ ਘਟੀ ਹੈ, ਜਿਸ ਬੈਗ ਵਿੱਚ ਕਿ ਲਗਭਗ 25 ਤੋਲੇ ਦੇ ਸੋਨੇ ਦੇ ਗਹਿਣੇ ਸੀ। ਸੂਟ ਬੂਟ ਪਾ ਕੇ ਆਏ ਚੋਰਾਂ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਅਗਿਆਤ ਲੋਕਾਂ ਦੇ ਖਿਲਾਫ ਐਫਆਈਆਰ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਲੜਕੇ ਇੱਕ ਬਿਨਾਂ ਨੰਬਰ ਦੇ ਆਟੋ ਵਿੱਚ ਆਏ ਸੀ। ਸਾਰੇ ਇਸ ਪ੍ਰੋਗਰਾਮ ਵਿੱਚ ਸੂਟ ਬੂਟ ਪਹਿਨ ਕੇ ਸ਼ਾਮਲ ਹੋਏ ਸੀ, ਜਿਸ ਤਰ੍ਹਾਂ ਕਿ ਕੋਈ ਰਿਸ਼ਤੇਦਾਰ ਹੋਣ। ਉੱਥੇ ਹੀ ਲੜਕੇ ਵਾਲਿਆਂ ਦਾ ਪਰਿਵਾਰ ਦਿੱਲੀ ਤੋਂ ਆਇਆ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਇਹ ਰਿਸ਼ਤੇਦਾਰ ਹੋਣਗੇ। ਕਪੂਰਥਲਾ ਦੇ ਸੁਲਤਾਨਪੁਰ ਰੋਡ ਤੇ ਸਥਿਤ ਇੱਕ ਹੋਟਲ ਪਰਿਸਰ ਵਿੱਚ ਚੱਲ ਰਹੇ ਵਿਆਹ ਸਮਾਰੋਹ ਦੇ ਦੌਰਾਨ ਗਹਿਣੇ ਨਾਲ ਭਰਿਆ ਬੈਗ ਚੋਰਾਂ ਦੁਆਰਾ ਉਡਾਏ ਜਾਣ ਦੀ ਘਟਨਾ ਘਟੀ ਹੈ, ਜਿਸ ਬੈਗ ਵਿੱਚ ਕਿ ਲਗਭਗ 25 ਤੋਲੇ ਦੇ ਸੋਨੇ ਦੇ ਗਹਿਣੇ ਸੀ। ਸੂਟ ਬੂਟ ਪਾ ਕੇ ਆਏ ਚੋਰਾਂ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਅਗਿਆਤ ਲੋਕਾਂ ਦੇ ਖਿਲਾਫ ਐਫਆਈਆਰ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਲੜਕੇ ਇੱਕ ਬਿਨਾਂ ਨੰਬਰ ਦੇ ਆਟੋ ਵਿੱਚ ਆਏ ਸੀ। ਸਾਰੇ ਇਸ ਪ੍ਰੋਗਰਾਮ ਵਿੱਚ ਸੂਟ ਬੂਟ ਪਹਿਨ ਕੇ ਸ਼ਾਮਲ ਹੋਏ ਸੀ, ਜਿਸ ਤਰ੍ਹਾਂ ਕਿ ਕੋਈ ਰਿਸ਼ਤੇਦਾਰ ਹੋਣ। ਉੱਥੇ ਹੀ ਲੜਕੇ ਵਾਲਿਆਂ ਦਾ ਪਰਿਵਾਰ ਦਿੱਲੀ ਤੋਂ ਆਇਆ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਇਹ ਰਿਸ਼ਤੇਦਾਰ ਹੋਣਗੇ। ਕਪੂਰਥਲਾ ਦੇ ਸੁਲਤਾਨਪੁਰ ਰੋਡ ਤੇ ਸਥਿਤ ਇੱਕ ਹੋਟਲ ਪਰਿਸਰ ਵਿੱਚ ਚੱਲ ਰਹੇ ਵਿਆਹ ਸਮਾਰੋਹ ਦੇ ਦੌਰਾਨ ਗਹਿਣੇ ਨਾਲ ਭਰਿਆ ਬੈਗ ਚੋਰਾਂ ਦੁਆਰਾ ਉਡਾਏ ਜਾਣ ਦੀ ਘਟਨਾ ਘਟੀ ਹੈ, ਜਿਸ ਬੈਗ ਵਿੱਚ ਕਿ ਲਗਭਗ 25 ਤੋਲੇ ਦੇ ਸੋਨੇ ਦੇ ਗਹਿਣੇ ਸੀ। ਸੂਟ ਬੂਟ ਪਾ ਕੇ ਆਏ ਚੋਰਾਂ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਅਗਿਆਤ ਲੋਕਾਂ ਦੇ ਖਿਲਾਫ ਐਫਆਈਆਰ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਲੜਕੇ ਇੱਕ ਬਿਨਾਂ ਨੰਬਰ ਦੇ ਆਟੋ ਵਿੱਚ ਆਏ ਸੀ। ਸਾਰੇ ਇਸ ਪ੍ਰੋਗਰਾਮ ਵਿੱਚ ਸੂਟ ਬੂਟ ਪਹਿਨ ਕੇ ਸ਼ਾਮਲ ਹੋਏ ਸੀ, ਜਿਸ ਤਰ੍ਹਾਂ ਕਿ ਕੋਈ ਰਿਸ਼ਤੇਦਾਰ ਹੋਣ। ਉੱਥੇ ਹੀ ਲੜਕੇ ਵਾਲਿਆਂ ਦਾ ਪਰਿਵਾਰ ਦਿੱਲੀ ਤੋਂ ਆਇਆ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਇਹ ਰਿਸ਼ਤੇਦਾਰ ਹੋਣਗੇ। ਕਪੂਰਥਲਾ ਦੇ ਸੁਲਤਾਨਪੁਰ ਰੋਡ ਤੇ ਸਥਿਤ ਇੱਕ ਹੋਟਲ ਪਰਿਸਰ ਵਿੱਚ ਚੱਲ ਰਹੇ ਵਿਆਹ ਸਮਾਰੋਹ ਦੇ ਦੌਰਾਨ ਗਹਿਣੇ ਨਾਲ ਭਰਿਆ ਬੈਗ ਚੋਰਾਂ ਦੁਆਰਾ ਉਡਾਏ ਜਾਣ ਦੀ ਘਟਨਾ ਘਟੀ ਹੈ, ਜਿਸ ਬੈਗ ਵਿੱਚ ਕਿ ਲਗਭਗ 25 ਤੋਲੇ ਦੇ ਸੋਨੇ ਦੇ ਗਹਿਣੇ ਸੀ। ਸੂਟ ਬੂਟ ਪਾ ਕੇ ਆਏ ਚੋਰਾਂ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਅਗਿਆਤ ਲੋਕਾਂ ਦੇ ਖਿਲਾਫ ਐਫਆਈਆਰ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਲੜਕੇ ਇੱਕ ਬਿਨਾਂ ਨੰਬਰ ਦੇ ਆਟੋ ਵਿੱਚ ਆਏ ਸੀ। ਸਾਰੇ ਇਸ ਪ੍ਰੋਗਰਾਮ ਵਿੱਚ ਸੂਟ ਬੂਟ ਪਹਿਨ ਕੇ ਸ਼ਾਮਲ ਹੋਏ ਸੀ, ਜਿਸ ਤਰ੍ਹਾਂ ਕਿ ਕੋਈ ਰਿਸ਼ਤੇਦਾਰ ਹੋਣ। ਉੱਥੇ ਹੀ ਲੜਕੇ ਵਾਲਿਆਂ ਦਾ ਪਰਿਵਾਰ ਦਿੱਲੀ ਤੋਂ ਆਇਆ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਇਹ ਰਿਸ਼ਤੇਦਾਰ ਹੋਣਗੇ।
ਕਪੂਰਥਲਾ ਦੇ ਸੁਲਤਾਨਪੁਰ ਰੋਡ ਤੇ ਸਥਿਤ ਇੱਕ ਹੋਟਲ ਪਰਿਸਰ ਵਿੱਚ ਚੱਲ ਰਹੇ ਵਿਆਹ ਸਮਾਰੋਹ ਦੇ ਦੌਰਾਨ ਗਹਿਣੇ ਨਾਲ ਭਰਿਆ ਬੈਗ ਚੋਰਾਂ ਦੁਆਰਾ ਉਡਾਏ ਜਾਣ ਦੀ ਘਟਨਾ ਘਟੀ ਹੈ, ਜਿਸ ਬੈਗ ਵਿੱਚ ਕਿ ਲਗਭਗ 25 ਤੋਲੇ ਦੇ ਸੋਨੇ ਦੇ ਗਹਿਣੇ ਸੀ। ਸੂਟ ਬੂਟ ਪਾ ਕੇ ਆਏ ਚੋਰਾਂ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਅਗਿਆਤ ਲੋਕਾਂ ਦੇ ਖਿਲਾਫ ਐਫਆਈਆਰ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਲੜਕੇ ਇੱਕ ਬਿਨਾਂ ਨੰਬਰ ਦੇ ਆਟੋ ਵਿੱਚ ਆਏ ਸੀ। ਇਹ ਸਾਰੇ ਇਸ ਪ੍ਰੋਗਰਾਮ ਵਿੱਚ ਸੂਟ ਬੂਟ ਪਹਿਨ ਕੇ ਸ਼ਾਮਲ ਹੋਏ ਸੀ, ਜਿਸ ਤਰ੍ਹਾਂ ਕਿ ਕੋਈ ਰਿਸ਼ਤੇਦਾਰ ਹੋਣ। ਉੱਥੇ ਹੀ ਲੜਕੇ ਵਾਲਿਆਂ ਦਾ ਪਰਿਵਾਰ ਦਿੱਲੀ ਤੋਂ ਆਇਆ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਇਹ ਰਿਸ਼ਤੇਦਾਰ ਹੋਣਗੇ।